ਸਾਡੇ ਨਗਰ ਪਿੰਡ ਢੱਡਰੀਆਂ ਵਿੱਚ ITI ਬਣਾਉਣ ਦਾ ਫੈਸਲਾ ਕੀਤਾ ਗਿਆ। ਲਗਭਗ 14 ਕਰੋੜ ਦੇ ਲਾਗੇ ਜਿਹੜਾ ਖਰਚਾ ਹੋਣਾ, ਬਹੁਤ ਸੋਹਣਾ ਪ੍ਰੋਜੈਕਟ ਜਿਹੜਾ ਹੈ punjab sarkar ਵੱਲੋਂ ਤੇ ਉਹਨਾਂ ਦੇ ਮੰਤਰੀ ਅਮਨ ਅਰੋੜਾ ਜੀ ਵੱਲੋਂ ਇਹ ਉੱਦਮ ਕੀਤਾ ਗਿਆ। ਸੋ ਬਹੁਤ ਸਾਡੇ ਸਾਰੇ ਇਲਾਕੇ ਵਾਸਤੇ ਮਾਣ ਵਾਲੀ ਗੱਲ ਹੈ।
ਸੰਤ ਭਾਈ ਰਣਜੀਤ ਸਿੰਘ ਜੀ ਵਰਗੀ ਮਹਾਨ ਸ਼ਖਸੀਅਤ ਦਿੱਤੀ ਹੈ ਦੇਸ਼ ਨੂੰ, ਸਮਾਜ ਨੂੰ, ਵੀ ਇੱਥੇ ਕੁਛ ਨਾ ਕੁਛ ਹੈ ਜਿਹੜਾ ਉਹ ਕੀਤਾ ਜਾਵੇ। ਸੋ ਸਿੱਖਿਆ ਤੋਂ ਵਧੀਆ ਔਰ ਵੱਡਾ ਕੰਮ ਹੋ ਨਹੀਂ ਸਕਦਾ। ਅੱਜ ਇੱਥੇ ਤਕਰੀਬਨ 14 ਕਰੋੜ ਦੀ ITI ਦਾ ਜੋ ਨੀਂਹ ਪੱਥਰ ਹੈ, ਉਹ ਬਾਬਾ ਜੀ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ। ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਾਨਾ।
ਮੰਤਰੀ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੁਣਿਆ ਤੇ ਇਹ ਜਿਹੜਾ ਸੋਹਣਾ ਉਪਰਾਲਾ ਹੋਣ ਲੱਗਿਆ ਔਰ ਛੇਤੀ ਤੋਂ ਛੇਤੀ ITI ਬਣ ਕੇ ਤਿਆਰ ਹੋਵੇ ਤਾਂ ਜੋ ਸਾਡੇ ਸਾਰੇ ਇਲਾਕੇ ਨੂੰ ਇਹਦਾ ਫਾਇਦਾ ਮਿਲ ਸਕੇ। ਬਹੁਤ ਚੰਗੀ ਗੱਲ ਹੈ ਜੀ, ਨਗਰਾਂ ਦੇ ਵਿੱਚ ਸੋਹਣੇ ਤਰੀਕੇ ਨਾਲ ਚੰਗੀ ਪੜ੍ਹਾਈ ਹੋ ਸਕੇ, ਇਹਦੇ ਵਾਸਤੇ ਸੋਹਣਾ ਉੱਦਮ ਹੋ ਰਿਹਾ ਹੈ ਤੇ ਨਾਲ ਮੈਡੀਕਲ ਵਾਸਤੇ ਵੀ ਬੜਾ ਸੋਹਣਾ ਉੱਦਮ ਹੋ ਰਿਹਾ, ਹੈਲਪ ਦਿੱਤੀ ਜਾਵੇ ਗਰੀਬ ਲੋਕਾਂ ਵਾਸਤੇ। ਤੇ ਅੱਜ ਜਿਹੜਾ ਸਾਡੇ ਨਗਰ ਪਿੰਡ ਢੱਡਰੀਆਂ ਵਿੱਚ ITI ਬਣਾਉਣ ਦਾ ਫੈਸਲਾ ਕੀਤਾ ਗਿਆ, ਲਗਭਗ 14 ਕਰੋੜ ਦੇ ਲਾਗੇ ਜਿਹੜਾ ਖਰਚਾ ਹੋਣਾ, ਬਹੁਤ ਸੋਹਣਾ ਪ੍ਰੋਜੈਕਟ ਜਿਹੜਾ ਹੈ punjab sarkar ਵੱਲੋਂ ਤੇ ਉਹਨਾਂ ਦੇ ਮੰਤਰੀ ਅਮਨ ਅਰੋੜਾ ਜੀ ਵੱਲੋਂ ਇਹ ਉੱਦਮ ਕੀਤਾ ਗਿਆ। ਸੋ ਬਹੁਤ ਸਾਡੇ ਸਾਰੇ ਇਲਾਕੇ ਵਾਸਤੇ ਮਾਣ ਵਾਲੀ ਗੱਲ ਹੈ ਤੇ ਮੈਂ ਪਿੰਡ ਵਾਲਿਆਂ ਵੱਲੋਂ, ਇਲਾਕੇ ਵੱਲੋਂ ਸੱਦੇ ਤੇ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੁਣਿਆ ਤੇ ਇਹ ਜਿਹੜਾ ਸੋਹਣਾ ਉਪਰਾਲਾ ਹੋਣ ਲੱਗਿਆ ਔਰ ਛੇਤੀ ਤੋਂ ਛੇਤੀ ITI ਬਣ ਕੇ ਤਿਆਰ ਹੋਵੇ ਤਾਂ ਜੋ ਸਾਡੇ ਸਾਰੇ ਇਲਾਕੇ ਨੂੰ ਇਹਦਾ ਫਾਇਦਾ ਮਿਲ ਸਕੇ।
ਲੰਬੇ ਸਮੇਂ ਤੋਂ ਇੱਛਾ ਸੀ ਕਿ ਢੱਡਰੀਆਂ ਨੇ ਸੰਤ ਭਾਈ ਰਣਜੀਤ ਸਿੰਘ ਜੀ ਵਰਗੀ ਮਹਾਨ ਸ਼ਖਸੀਅਤ ਦਿੱਤੀ ਹੈ ਦੇਸ਼ ਨੂੰ, ਸਮਾਜ ਨੂੰ, ਵੀ ਇੱਥੇ ਕੁਛ ਨਾ ਕੁਛ ਹੈ ਜਿਹੜਾ ਉਹ ਕੀਤਾ ਜਾਵੇ। ਸੋ ਸਿੱਖਿਆ ਤੋਂ ਵਧੀਆ ਔਰ ਵੱਡਾ ਕੰਮ ਹੋ ਨਹੀਂ ਸਕਦਾ। ਅੱਜ ਇੱਥੇ ਤਕਰੀਬਨ 14 ਕਰੋੜ ਦੀ ITI ਦਾ ਜੋ ਨੀਂਹ ਪੱਥਰ ਹੈ, ਉਹ ਬਾਬਾ ਜੀ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ। ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਾਨਾ ਕਿ ਆਪ ਆ ਕੇ, ਆਪਦੇ ਚਰਨ ਪਾ ਕੇ ਇਹਨਾਂ ਨੇ ਅੱਜ ਨੀਂਹ ਪੱਥਰ ਹੈ ਜਿਹੜਾ ਉਹ ਰੱਖਿਆ ਹੈ। ਮੈਂ ਸਮਝਦਾ ਕਿ ਜਦੋਂ ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਹੁਨਰ ਮਿਲੇਗਾ ਤੇ ਫਿਰ ਬੱਚਾ ਕਦੇ ਜ਼ਿੰਦਗੀ 'ਚ ਔਖਾਈ ਸਖਾਈ ਵੀ ਹੋਵੇ, ਊਚ ਨੀਚ ਵੀ ਹੋਵੇ, ਤਾਂ ਕਦੇ ਮਾਰ ਨਹੀਂ ਖਾਂਦਾ ਹੈਗਾ। ਸੋ ਅੱਜ ਉਪਰਾਲਾ ਕੀਤਾ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ।
ਅਸੀਂ ਜੀ ਬਹੁਤ ਹੀ ਧੰਨਵਾਦ ਕਰਨਾ ਚਾਹੁੰਦੇ ਹਾਂ punjab sarkar ਦਾ ਤੇ ਸਾਡੇ ਪਿੰਡ ਦੇ ਬਾਬਾ ਜੀ ਦਾ ਕਿ ਸਾਨੂੰ ਐਡੀ ਵੱਡੀ ਖੁਸ਼ੀ ਦਿੱਤੀ ਇਹਨਾਂ ਨੇ। ਸਾਡੇ ਬੱਚੇ ਅੱਗੇ ਪੜ੍ਹ ਲਿਖ ਕੇ ਵਧੀਆ ਕਿਤੇ ਪੋਸਟ ਤੇ ਲੱਗਣਗੇ ਜਾਂ ਕੋਈ ਵਧੀਆ ਕੰਮ ਕਰਨਗੇ। ਸਾਨੂੰ ਇਹਨਾਂ ਦੇ ਦਿਲੋਂ ਧੰਨਵਾਦ ਹੈ ਕਿ ਸਾਡੀ ਐਡੀ ਵੱਡੀ ਉਹਨਾਂ ਨੇ ਸੁਣੀ।